ਹਾਂਜੀ ਵੀ, ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਰਦੌਰ ਮੰਡੀ ਤੋਂ, ਜਿੱਥੇ ਚੌਵੀ ਸੌ ਤੋਂ ਲੈ ਕੇ ਬੱਤੀ ਸੌ ਸੱਤਰ ਰੁਪਏ ਤੱਕ ਰਿਹਾ ਜੀ। ਲਾੜੋ ਮੰਡੀ ਬੱਤੀ ਸੌ ਚਾਲੀ ਰੁਪਏ ਜੀ। ਟੋਹਾਣਾ ਮੰਡੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ। ਸ਼ਾਹਜਹਾਂਪੁਰ ਮੰਡੀ ਛੱਬੀ ਸੌ ਤੋਂ ਲੈ ਕੇ ਇਕੱਤੀ ਸੌ ਦੇ ਦਸ ਰੁਪਈਆਂ ਤੱਕ। ਨਰੇਲਾ ਮੰਡੀ ਚੌਵੀ ਸੌ ਤੋਂ ਲੈ ਕੇ ਬੱਤੀ ਸੌ ਤੇ ਦਸ ਰੁਪਈਆਂ ਤੱਕ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਅੱਗੇ ਸਤਾਰਾਂ ਅਠਾਰਾਂ ਦੇ ਰੇਟਾਂ ਦੀ, ਸਤਾਰਾਂ ਅਠਾਰਾਂ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ, ਉਹ ਚੌਂਤੀ ਸੌ ਤੇ ਸੱਤਰ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਗੱਲ ਕਰੀਏ ਜੇ ਆਪਾਂ ਸੱਠੇ ਝੋਨੇ ਦੀ, ਸੱਠੇ ਝੋਨੇ ਦਾ ਰੇਟ ਰਿਹਾ ਬਈ ਉੱਨੀ ਸੌ ਤੋਂ ਲੈ ਕੇ ਇੱਕੀ ਸੌ ਤੇ ਦਸ ਰੁਪਈਆਂ ਤੱਕ ਕੱਲ੍ਹ ਸੱਠੇ ਝੋਨੇ ਦਾ ਰੇਟ ਰਿਹਾ ਜੀ। ਹੁਣ ਅੱਗੇ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਜਿਹੜਾ ਕੱਲ੍ਹ ਦਾ ਦਿੱਲੀ ਮੰਡੀ ਦਾ ਰੇਟ ਰਿਹਾ ਜੀ, ਅਠਾਈ ਸੌ ਤੇ ਵੀਹ ਰੁਪਈਏ ਰਿਹਾ। ਉਸ ਤੋਂ ਬਾਅਦ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਅੰਮ੍ਰਿਤਸਰ ਮੰਡੀ ਛੱਬੀ ਸੌ ਸੱਤਰ ਰੁਪਈਏ ਜੀ, ਲੁਧਿਆਣਾ ਮੰਡੀ ਛੱਬੀ ਸੌ ਤੇ ਸੱਠ ਰੁਪਈਏ, ਤਰਨਤਾਰਨ ਮੰਡੀ ਛੱਬੀ ਸੌ ਤੀਹ ਰੁਪਈਏ ਜੀ, ਕੋਟਕਪੂਰਾ ਮੰਡੀ ਛੱਬੀ ਸੌ ਤੇ ਵੀਹ ਰੁਪਈਏ ਰਿਹਾ ਜੀ। ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਕਣਕ ਦਾ ਰੇਟ ਚੱਲ ਰਿਹਾ ਜੀ, ਉਹ ਚੌਵੀ ਸੌ ਸੱਤਰ ਰੁਪਈਆਂ ਤੋਂ ਲੈ ਕੇ ਸਤਾਈ ਸੌ ਤੇ ਦਸ ਰੁਪਈਆਂ ਤੱਕ ਐਵਰੇਜ ਰੇਟ ਚੱਲ ਰਿਹਾ ਜੀ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਜਿਹੜੇ ਰੇਟ ਚੱਲ ਰਹੇ ਨੇ ਜੀ ਬਾਈ, ਜੈਪੁਰ ਮੰਡੀ ਦੇ ਵਿੱਚ ਚੁਹੱਤਰ ਸੌ ਤੇ ਅੱਸੀ ਰੁਪਈਏ ਕੱਲ੍ਹ ਦਾ ਰੇਟ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਲੋਕਲ ਪੰਜਾਬ ਮਾਰਕੀਟ ਦੀ, ਉਣਹੱਤਰ ਸੌ ਦਸ ਰੁਪਈਆਂ ਤੱਕ ਕੱਲ੍ਹ ਪੰਜਾਬ ਦੇ ਵਿੱਚ ਸਰੋਂ ਸੇਲ ਹੋਈ ਹੈ ਜੀ। ਹੜ੍ਹਾਂ ਦੀ ਮਾਰ ਕਰਕੇ ਬਈ ਹਾਲ ਦੀ ਘੜੀ ਮੰਡੀਆਂ ਦੇ ਪ੍ਰੋਪਰ ਰੇਟ ਨਹੀਂ ਪਹੁੰਚ ਰਹੇ ਸਾਡੇ ਕੋਲੇ। ਜੋ ਥੋੜ੍ਹੇ ਬਹੁਤੇ ਪਹੁੰਚ ਰਹੇ ਨੇ, ਉਹਨਾਂ ਦੇ ਆਧਾਰ 'ਤੇ ਤੁਹਾਨੂੰ ਐਵਰੇਜ ਰੇਟ ਦੱਸ ਰਹੇ ਹਾਂ, ਪਰ ਹਾਲ ਦੀ ਘੜੀ ਪੰਜਾਬ ਮਾਰਕੀਟ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਅਪਡੇਟ ਸਹੀ ਤਰੀਕੇ ਨਾਲ ਆ ਨਹੀਂ ਰਹੀ, ਨਮੋਸ਼ੀ ਜਿਹੀ ਛਾਈ ਪਈ ਆ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਰੇਟ ਰਹੇ ਆ ਜੀ, ਓਵਰਆਲ ਮਾਰਕੀਟ ਦੇ ਵਿੱਚ ਚੌਵੀ ਸੌ ਰੁਪਈਆ ਰਿਹਾ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਤੇਈ ਸੌ ਤੇ ਵੀਹ ਕੁ ਰੁਪਈਆਂ ਤੱਕ ਕੱਲ੍ਹ ਦੀ ਪੰਜਾਬ ਮਾਰਕੀਟ ਗਈ ਹੈ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਰੇਟ ਆ ਜੀ, ਦਿੱਲੀ ਮੰਡੀ ਦਾ ਆਪਣੇ ਕੋਲ ਰੇਟ ਪਹੁੰਚਿਆ ਸੱਤਰ ਸੌ ਤੇ ਦਸ ਰੁਪਈਆਂ ਤੱਕ ਮੂੰਗੀ ਕੱਲ੍ਹ ਗਈ ਹੈ ਜੀ। ਇਹ ਤਾਂ ਸੀਗੇ ਬਾਈ ਕੱਲ੍ਹ ਦੇ ਰੇਟ। ਕਈ ਭਰਾ ਪੁੱਛ ਰਹੇ ਸੀ ਵੀ ਬਾਸਮਤੀ ਦਾ ਕੀ ਬਣੂ। ਵੀਰੇ, ਬਾਸਮਤੀ ਦੀ ਹਾਲ ਦੀ ਘੜੀ ਕਿਸੇ ਤਰ੍ਹਾਂ ਦੀ ਕੋਈ ਅਪਡੇਟ ਨਹੀਂ ਗੀ, ਕਿਉਂਕਿ ਮਾਰਕੀਟ ਸੁਸਤ ਹੋਈ ਪਈ ਹੈ ਪਾਣੀ ਦੇ ਕਰਕੇ, ਅਤੇ ਦੂਜਾ ਕੀ ਹੈ, ਬਾਹਰਲੇ ਪਾਸੋਂ ਹਜੇ ਤੱਕ ਹਾਲ ਦੀ ਘੜੀ ਕੋਈ ਔਡਰ ਨਹੀਂ ਮਿਲ ਰਿਹਾ। ਹਾਂ, ਇੰਨੀ ਗੱਲ ਜ਼ਰੂਰ ਹੈ ਵੀ ਪਿਛਲੇ ਸਾਲ ਨਾਲੋਂ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਈਏ ਤੱਕ ਮਾਰਕੀਟ ਦੇ ਵਿੱਚ ਤੇਜ਼ੀ ਜ਼ਰੂਰ ਹੈ। ਜੋ ਹੁਣ ਵੇਖੋ ਵੀ ਬਰਕਰਾਰ ਰਹਿੰਦੀ ਹੈ ਤਾਂ ਫਿਰ ਤਾਂ ਰੇਟ ਸਹੀ ਨੇ, ਅਤੇ ਜੇ ਬਰਕਰਾਰ ਨਹੀਂ ਰਹਿੰਦੀ ਫਿਰ ਰੇਟ ਟੁੱਟਣਗੇ। ਪਰ ਹਾਲ ਦੀ ਘੜੀ ਤੁਸੀਂ ਕਹਿ ਸਕਦੇ ਆ ਵੀ ਬਾਸਮਤੀ ਅੱਗੇ ਨਾਲੋਂ ਤੇਜ਼ ਚੱਲ ਰਹੀ ਹੈ। ਧੰਨਵਾਦ ਜੀ।